ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਕੁਦਰਤੀ ਖੇਤੀ ਕਿਸਾਨ ਗੁਰਮਿੱਤਰ ਸਿੰਘ। ਕਿਸਾਨ ਦੋਸਤੋ, ਇਹ ਆਪਣਾ ਚਾਰਾ ਤੇ ਕਿਸਾਨ ਵੀਰ ਦਾ ਕਮੈਂਟ ਸੀ ਵੀ ਸਾਹੀਵਾਲ ਨਸਲ ਦੀਆਂ ਗਊਆਂ ਬਾਰੇ ਵੀ ਜ਼ਰੂਰ ਗੱਲਬਾਤ ਕਰੋ। ਫਿਰ ਆਪਾਂ ਗੱਲਬਾਤ ਸ਼ੁਰੂ ਤੋਂ ਹੀ ਕਰ ਲੈਂਦੇ ਹਾਂ। ਅਸੀਂ ਆਪਣੀਆਂ ਜਿਹੜੀਆਂ ਦੇਸੀ ਨਸਲ ਦੀਆਂ ਗਊਆਂ ਨੇ ਜਾਂ ਕੁਦਰਤੀ ਖੇਤੀ 'ਚ ਵਰਤਿਆ ਜਾਣ ਵਾਲਾ ਕੋਈ ਵੀ ਪਸ਼ੂ ਆ ਜਿਹੜਾ ਤੁਹਾਡੇ ਨਾਲ ਜੁੜਿਆ ਹੋਇਆ, ਅਸੀਂ ਉਹਨਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਚਾਰਾ ਪਾਉਂਦੇ ਹਾਂ ਉਹ ਕੁਦਰਤੀ ਖੇਤੀ ਦਾ ਹੋਣ ਕਰਕੇ ਵੀ ਉਹ ਜ਼ਹਿਰ ਮੁਕਤ ਆ। ਅਤੇ ਦੂਜਾ ਇਹ ਜਿਹੜਾ ਚਾਰਾ ਆਪਾਂ ਨੇ ਸਵੇਰੇ ਵੱਢਣਾ ਤਾਜ਼ਾ ਅਤੇ ਜਦੀ ਟੋਕਾ ਕਰਕੇ ਉਸੇ ਟਾਈਮ ਪਾ ਦੇਣਾ, ਅਤੇ ਸ਼ਾਮ ਨੂੰ ਵੀ ਉਹੀ ਹਿਸਾਬ ਚੱਲਦਾ ਵੀ ਪਸ਼ੂਆਂ ਨੂੰ ਤਾਜ਼ਾ ਚਾਰਾ ਹੀ ਖਿਲਾਇਆ ਜਾਂਦਾ ਹੈ। ਘਾਹ ਅਸੀਂ ਸ਼ਾਮ ਟਾਈਮ ਵੱਢਦੇ ਹਾਂ, ਉਹ ਅਸੀਂ ਰਾਤ ਨੂੰ ਸਾਬਤਾ ਸੁੱਟ ਦਿੰਦੇ ਹਾਂ, ਉਹ ਰਾਤ ਨੂੰ ਖਾਂਦੀਆਂ ਰਹਿੰਦੀਆਂ ਨੇ ਅਤੇ ਇਸ ਤਰ੍ਹਾਂ ਉਹਨਾਂ ਦਾ ਜਿਹੜਾ ਪਸ਼ੂਆਂ ਨੂੰ ਘਾਹ ਹੈ ਉਹ ਜ਼ਿਆਦਾ ਪਸੰਦ ਹੈ। ਅਤੇ ਇਹ ਜਿਹੜਾ ਚਾਰਾ ਇਹ ਬਾਰਿਸ਼ ਦੇ ਨਾਲ ਹੋਇਆ ਹੋਇਆ ਅਤੇ ਹੁਣ ਅੱਜ ਇਹਦਾ ਖਾਲ ਸਾਫ਼ ਕਰ ਰਹੇ ਹਾਂ ਅਤੇ ਫਿਰ ਇਹਨੂੰ ਪਾਣੀ ਲਾਵਾਂਗੇ। ਇਹ ਇੱਕ ਲਾਈਨ ਦੂਜੀ ਲਾਈਨ ਤੋਂ 4 ਫੁੱਟ ਦੀ ਦੂਰੀ 'ਤੇ ਆ, ਪਰ ਤੁਸੀਂ ਉੱਪਰ ਦੇਖੋ ਵੀ ਇੱਕ ਦੂਜੇ ਨਾਲ ਇੰਨਾ ਮਿਲਿਆ ਪਿਆ ਅਤੇ ਮਤਲਬ ਐਨ ਲੱਗਦਾ ਵੀ ਸੰਘਣਾ ਬੀਜਿਆ ਹੋਇਆ। ਕੁਦਰਤੀ ਖੇਤੀ ਵਿੱਚ ਪੌਦਿਆਂ ਦਾ ਵਿਕਾਸ ਇੰਨਾ ਵਧੀਆ ਹੋ ਜਾਂਦਾ ਅਤੇ ਉਹ ਵੱਧਦੇ ਵੀ ਜ਼ਿਆਦਾ ਨੇ, ਨਿਊਟ੍ਰੀਸ਼ਨ ਵੀ ਪੂਰੇ ਹੁੰਦੇ ਨੇ ਅਤੇ ਸੋਕਾ ਝੱਲਣ ਦੀ ਤਾਕਤ ਵੀ ਵੱਧ ਹੁੰਦੀ ਹੈ। ਅਤੇ ਆਹ ਆਪਣਾ ਗੰਨਾ, ਗੰਨੇ ਦੇ ਥੱਲੇ ਦੇਖੋਗੇ ਤਾਂ ਤੁਸੀਂ ਮਤਲਬ ਘਾਹ ਹੈ, ਪਰ ਜੇ ਹੋਰ ਬਰੀਕੀ ਨਾਲ ਦੇਖੋਗੇ ਧਰਤੀ ਸੁੱਕੀ ਪਈ ਆ। ਆਹ ਲਓ, ਇਹ ਸਵੇਰ ਦਾ ਟਾਈਮ ਕਰਕੇ ਘਾਹ 'ਚ ਤਰੇਲ ਆ, ਪਰ ਇਸ ਤਰ੍ਹਾਂ ਕੋਈ ਵੱਟ ਨਹੀਂ, ਕੋਈ ਬੈੱਡ ਨਹੀਂ, ਸਭ ਜੰਗਲ ਸਿਸਟਮ ਆ, ਕੁਦਰਤ ਹੈ। ਅਤੇ ਕੁਦਰਤ ਜਦੋਂ ਮਿੱਟੀ ਸਹੀ ਹੋ ਗਈ, ਬਹੁਤ ਕੰਮ ਆਪਣੇ ਆਪ ਸਹੀ ਹੋਣ ਲੱਗ ਜਾਂਦੇ ਨੇ। ਸੋ ਆਪਾਂ ਅੱਜ ਗਊਆਂ ਦੇ ਵਿਸ਼ੇ 'ਤੇ ਗੱਲ ਕਰਾਂਗੇ ਵੀ ਆਪਾਂ ਇਹਨਾਂ ਨੂੰ ਤਾਜ਼ਾ ਚਾਰਾ ਲੈ ਕੇ ਜਾਂਦੇ ਹਾਂ। ਅਤੇ ਹੁਣ ਜਿਵੇਂ ਆਪਣੇ ਝੋਨੇ ਦੀ ਕਟਾਈ ਹੋ ਰਹੀ ਹੈ, ਮਤਲਬ ਬਾਰਿਸ਼ਾਂ ਕਰਕੇ ਚਾਰੇ ਦੀ ਕਮੀ ਰਹੀ ਹੈ ਬਹੁਤ ਸਾਰੇ ਕਿਸਾਨਾਂ ਕੋਲ, ਪਰ ਕੁਦਰਤੀ ਖੇਤੀ 'ਚ ਇਹ ਕਮੀ ਨਹੀਂ ਆਉਂਦੀ ਕਿਉਂਕਿ ਮਿੱਟੀ ਪਾਣੀ ਚੂਸ ਲੈਂਦੀ ਆ ਤੇ ਖੇਤ 'ਚ ਖੜੀ ਕੋਈ ਫਸਲ ਨਹੀਂ ਮਰਦੀ। ਸੋ ਇਹ ਪੂਰਾ ਮੱਲਿਆ ਹੋਇਆ ਆਪਣਾ ਚਾਰਾ ਤੇ ਇਹ ਆਪਾਂ ਤਕਰੀਬਨ ਜਦ ਪੂਰੀ ਧੁੰਦ ਪੈਂਦੀ ਹੁੰਦੀ ਆ ਉਸ ਟਾਈਮ ਵੀ ਆਪਣੇ ਕੋਲ ਮੌਜੂਦ ਹੁੰਦਾ ਤੇ ਕਮੀ ਨਹੀਂ ਆਉਣ ਦਿੰਦਾ ਚਾਰੇ ਦੀ। ਖਾਸ ਗੱਲ ਆ ਵੀ ਇਹ ਜਿਵੇਂ ਦੂਜੇ ਚਾਰੇ ਨੇ ਉਹ ਪੱਕੜ ਹੋ ਜਾਂਦੇ ਨੇ ਜਾਂ ਕੈੜੇ ਹੋ ਜਾਂਦੇ ਨੇ, ਇਹ ਮਤਲਬ ਨਰਮੇ ਰਹਿੰਦਾ ਤੇ ਗੰਨੇ ਵਾਂਗ ਹੁੰਦਾ ਦੇਖੋ। ਤੇ ਆ ਪੋਰੀਆਂ ਪੂਰੀਆਂ ਦੇਖੋ, ਹੁਣ ਕਾਲਾ ਰੰਗ ਗੰਨੇ ਦਾ ਹੀ ਹੁੰਦਾ ਨਾ। ਇਸ ਤਰ੍ਹਾਂ ਕੁਦਰਤੀ ਖੇਤੀ। ਹੁਣ ਧਰਤੀ ਪੋਲੀ ਪਈ ਆ, ਆਹ ਖਾਲੀ 'ਚ ਹਲੇ ਪਾਣੀ ਆਪਾਂ ਨੇ ਖਾਲ ਗਿੱਲਾ ਕਰ ਰਹੇ ਹਾਂ ਤਾਂ ਕਿ ਜਿਹੜੀਆਂ ਖੱਡਾਂ ਨੇ ਵਿੱਚ ਉਹਨਾਂ ਦਾ ਪਤਾ ਲੱਗ ਜਾਵੇ। ਸੋ ਉਸ ਤਰ੍ਹਾਂ ਇਹ ਆਪਾਂ ਕੁਦਰਤੀ ਖੇਤੀ 'ਚ ਮਤਲਬ ਤਾਜ਼ਾ ਚਾਰਾ ਪਾ ਕੇ ਆਪਣੇ ਪਸ਼ੂਆਂ ਨੂੰ ਵਧੀਆ ਸਿਹਤ, ਉਹਨਾਂ ਨੂੰ ਸਵਾਦਿਸ਼ਟ ਭੋਜਨ ਜਾਂ ਉਹਨਾਂ ਨੂੰ ਮਤਲਬ ਵਧੀਆ, ਉਹਨਾਂ ਨੂੰ ਖਾਣ ਨੂੰ ਵੀ ਵਧੀਆ ਲੱਗੇ, ਪਚਾਉਣ ਨੂੰ ਵਧੀਆ ਲੱਗੇ। ਸੋ ਇਸ ਤਰ੍ਹਾਂ ਆਪਾਂ ਇਹ ਕੁਦਰਤੀ ਖੇਤੀ 'ਚ ਅਲੱਗ-ਅਲੱਗ ਚਾਰੇ, ਨਦੀਨ, ਆਪਣੇ ਗਿੰਨੀ ਘਾਹ ਵੀ ਆ, ਉਹ ਸਾਰੇ ਚਾਰੇ ਪਾਉਂਦੇ ਰਹਿੰਦੇ ਆ। ਬਾਕੀ ਹੁਣ ਆਪਾਂ ਅਗਲੀ ਗੱਲਬਾਤ ਗਊ ਦੇ ਨਾਲੇ ਕਰਾਂਗੇ। ਕਿਸਾਨ ਦੋਸਤੋ, ਇਹ ਗਿੰਨੀ ਘਾਹ ਹੈ। ਕੁਦਰਤੀ ਖੇਤੀ 'ਚ ਗਿੰਨੀ ਘਾਹ ਇਸ ਲਈ ਜ਼ਰੂਰੀ ਹੈ ਵੀ ਜਿਹੜੀਆਂ ਛੋਟੀਆਂ ਛੋਟੀਆਂ ਚਿੜੀਆਂ ਨੇ ਉਹ ਇਹਦੇ ਦਾਣੇ ਖਾਂਦੀਆਂ ਰਹਿੰਦੀਆਂ ਨੇ ਤੇ ਆਪਣੇ ਆ ਬਾਜਰੇ 'ਚ ਲੁਕੀਆਂ ਰਹਿੰਦੀਆਂ ਨੇ। ਬਹੁਤ ਸਾਰੇ ਜੀਵਾਂ ਦਾ ਇੱਕ ਤਰ੍ਹਾਂ ਦਾ ਰਹਿਣ ਬਸੇਰਾ ਬਣਿਆ ਹੋਇਆ ਤੇ ਭੋਜਨ ਬਣਿਆ ਹੋਇਆ, ਕਿਉਂਕਿ ਆਪਾਂ ਸਿਆਲ ਤੱਕ ਬਾਜਰਾ ਖੜਾ ਰੱਖਦੇ ਹਾਂ, ਥੋੜਾ ਥੋੜਾ ਵੱਢੀ ਜਾਂਦੇ ਹਾਂ। ਤੇ ਆਹ ਦੇਖੋ ਹੁਣ ਆਹ ਜਿਹੜੇ ਸਿੱਟੇ ਨੇ ਇਹ ਜਾਨਵਰਾਂ ਨੇ ਖਾ ਲਏ ਤੇ ਆਹ ਜਿਹੜਾ ਦਾਣਾ ਹੈ ਇਹ ਹੇਠਾਂ ਰਹਿ ਗਿਆ। ਆਪਣੇ ਪਸ਼ੂਆਂ ਨੂੰ ਵੀ ਦਾਣਾ ਮਿਲ ਜਾਂਦਾ ਤੇ ਉਹਨਾਂ ਨੂੰ ਰਲਮਾ ਮਿਲਮਾ ਚਾਰਾ ਮਿਲਦਾ ਰਹਿੰਦਾ ਤੇ ਵਿੱਚ ਰਲਵੇਂ ਚਾਰੇ ਦੇ ਟੋਕਾ ਕਰ ਦੇਣਾ। ਤੇ ਇਸ ਤਰ੍ਹਾਂ ਗਿੰਨੀ ਘਾਹ ਇੱਕ ਫਰੀ ਦੀ ਫਸਲ ਹੈ, ਕਈ ਲਾਭ ਦੇ ਦਿੰਦਾ। ਤੇ ਆਪਣੇ ਕੋਲ ਉਹ ਜਿਹੇ ਟੂਲ ਨੇ, ਆਹ ਆਪਣੇ ਚਾਰਾ ਦਾਤਰਾ ਇਸ ਡਿਜ਼ਾਈਨ ਨਾਲ ਬਣਾਇਆ ਹੋਇਆ ਵੀ ਇਹ ਗਿੰਨੀ ਘਾਹ ਨੂੰ ਮਿੰਟਾਂ 'ਚ ਹੀ ਵੱਢ ਦਿੰਦਾ। ਦੇਖੋ ਹੁਣ ਆਪਣਾ ਇੱਕ ਪੰਡ ਆਪਾਂ ਇਹਦੀ ਵੱਢਾਂਗੇ, ਦੋ ਬਾਜਰੇ ਦੀਆਂ, ਤੇ ਉਹ ਆਪਣੇ ਗਊਆਂ ਨੂੰ ਤਾਜ਼ਾ ਵੱਢ ਕੇ ਪਾਵਾਂਗੇ। ਆਹ ਲਓ, ਤੇ ਦੋ ਤਰ੍ਹਾਂ ਦੇ ਇਹ ਕੰਮ ਦੇ ਰਿਹਾ ਗਿੰਨੀ ਘਾਹ ਪੰਛੀਆਂ ਲਈ। ਛੋਟੇ ਛੋਟੇ ਦਾਣੇ ਨੇ ਜਿਹੜੇ ਉਹ ਖਾਂਦੇ ਰਹਿੰਦੇ ਛੋਟੀਆਂ ਚਿੜੀਆਂ ਤੇ ਹੋਰ ਜੀਵ ਵੀ, ਤੇ ਰਹਿਣ ਨੂੰ ਬਾਜਰਾ। ਸੋ ਕੁਦਰਤੀ ਖੇਤੀ ਆਪਾਂ ਨੂੰ ਇਸ ਤਰ੍ਹਾਂ ਸਭ ਦੀ ਮਦਦ ਕਰਨ ਦਾ ਮੌਕਾ ਦਿੰਦੀ ਆ।